ਹਾਂਜੀ, ਅੱਜ ਆਪਾਂ ਆਫਰ ਦੇ ਵਿੱਚ ਲੈ ਕੇ ਆਏ ਜੀ ਸਿਮਰ ਪਸ਼ਮੀਨੇ ਦਾ ਡਿਜ਼ਾਈਨ। ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਚੈੱਕ ਕਰ ਲਓ ਡਿਜ਼ਾਈਨ। ਸਿਮਰ ਦੀ ਜਿਹੜੀ ਚਮਕ ਹੈ ਜੀ, ਆਮ ਡਿਜ਼ਾਈਨਾਂ ਨਾਲੋਂ ਜ਼ਿਆਦਾ ਹੈ ਜੀ। ਆਮ ਸਿਮਰ ਦੇ ਡਿਜ਼ਾਈਨਾਂ ਨਾਲੋਂ ਜ਼ਿਆਦਾ ਚਮਕ ਸਿਮਰ ਦੀ ਹੈ ਇਹ ਡਿਜ਼ਾਈਨ ਦੇ ਵਿੱਚ। ਪਸ਼ਮੀਨੇ ਦੇ ਉੱਤੇ ਰਹੂ ਜੀ। ਆਹ ਲਓ, ਪਸ਼ਮੀਨੇ ਦੀ ਨਾਲ ਬਾਟਮ ਹੈ, ਨਾਲ ਆ ਗਿਆ ਸ਼ਾਲ ਜੀ। ਸ਼ਾਲ ਸੂਟ ਹੈ ਪਸ਼ਮੀਨੇ ਦਾ, ਬਹੁਤ ਸੋਹਣਾ ਕਲਰ ਹੈ ਜੀ। ਆਪਾਂ ਲੈ ਕੇ ਆਏ ਡਿਜ਼ਾਈਨ ਇਹ ਆਫਰ ਦੇ ਵਿੱਚ। ਆਪਣੇ ਰੇਟ ਰੱਖਿਆ ਜੀ ਇਹਦਾ 700 ਰੁਪਇਆ, ਬਾਜ਼ਾਰ ਦੇ ਵਿੱਚ 1200-1300 ਰੁਪਏ ਵਿਕ ਰਿਹਾ ਜੀ। ਰੰਗ ਚਾਰ ਨੇ ਜੀ, ਚਾਰ ਹੀ ਰੰਗ ਪੂਰੇ ਸੋਹਣੇ ਨੇ। ਪਹਿਲਾ ਰੰਗ ਨੇਵੀ ਸੀ, ਸੈਕੰਡ ਕਲਰ ਆ ਗਿਆ ਜੀ ਡਾਰਕ ਗ੍ਰੇ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲਿਓ, ਨੰਬਰ ਉੱਪਰ ਸਕਰੀਨ ਦੇ ਉੱਪਰ ਮੈਂਸ਼ਨ ਹੈ ਜੀ, WhatsApp ਕਰ ਦਿਓ ਆਪਾਂ ਨੂੰ ਸਕਰੀਨਸ਼ਾਟ ਲੈ ਕੇ। ਲਓ ਜੀ, ਡਾਰਕ ਗ੍ਰੇ ਸੈਕੰਡ ਕਲਰ ਆ ਗਿਆ ਸੀ, ਬਹੁਤ ਜ਼ਿਆਦਾ ਅਲਟੀਮੇਟ ਡਿਜ਼ਾਈਨ ਹੈ। ਥਰਡ ਕਲਰ ਆ ਗਿਆ ਜੀ ਗ੍ਰੀਨ ਮੂੰਗੀਆ। ਸਿਮਰ ਪਸ਼ਮੀਨਾ ਆਫਰ ਦੇ ਉੱਤੇ ਰੱਖਿਆ ਹੋਇਆ ਜੀ 700 ਰੁਪਿਆ। ਇੱਕ ਸੂਟ ਦੀ ਸ਼ਿਪਿੰਗ ਰਹੂ 50 ਰੁਪਏ, ਦੋ ਦੀ ਰਹੂ 100 ਰੁਪਿਆ। 50 ਰੁਪਏ ਪਰ ਸੂਟ ਸ਼ਿਪਿੰਗ ਜੀ। ਲਓ ਜੀ, ਲਾਸਟ ਕਲਰ ਆ ਗਿਆ ਜੀ ਆਪਣਾ ਕਾਫੀ ਕਲਰ। ਦੁਕਾਨ ਤੇ ਵਿਜ਼ਿਟ ਕਰੋ, ਆਨਲਾਈਨ ਆਰਡਰ ਕਰੋ ਜੀ। ਕਾਫੀ ਕਲਰ ਆ ਗਿਆ ਜੀ ਲਾਸਟ ਦਾ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ ਜੀ। ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰਿਆ ਕਰੋ।